ਯੂਜ਼ ਵੀ ਕਰ ਸਕਦੇ। ਚਲੋ, ਇੱਕ ਬਣ ਗਈ ਜਿਹੜੀ ਆ।
ਉਹਨਾਂ ਮੈਂ ਤੁਹਾਨੂੰ ਦੱਸਾਂ, ਤੁਸੀਂ ਨਾ ਉਹ ਬਣਾਓ, ਪਫ ਪੈਨਲ ਆਉਂਦੇ ਆ ਨਾ, ਹਾਂ, ਪਫ ਪਫ ਪੈਨਲ ਦਾ ਬਣਾਓ। ਉਹ ਮੈਮ ਇੱਕ ਹੀਟ ਪ੍ਰੋਟੈਕਟ ਹੁੰਦੀ ਆ, ਇੱਕ ਤੁਸੀਂ ਉਹ 'ਤੇ ਏਸੀ ਵੀ ਲਗਾ ਸਕਦੇ ਹੋ।
ਹਾਂ।
ਤੁਸੀਂ ਏਸੀ ਲਗਾਉਣਾ ਹੋਵੇ, ਉਹਨੂੰ ਉਸ ਤਰੀਕੇ ਨਾਲ ਬਣਾਓ।
ਯੈਸ। ਏਸੀ ਲਾਉਣਾ ਬਹੁਤ ਜ਼ਰੂਰੀ ਹੈ।
ਡਾਕਟਰ ਸਾਹਿਬ, ਆਪ ਜਿਹੜੇ ਇੱਥੇ ਰੱਖ ਦਿਓ ਇੱਕ ਇੱਕ ਦਿਆਂ।
ਧੰਨਵਾਦ ਜੀ, ਬਹੁਤ ਬਹੁਤ thank you so much. ਕੀ ਤੱਕ ਹੈ? ਬਾਹਰ ਖੜੇ।
ਸਾਡੇ ਹਲਕੇ ਦੀ ਮੈਡਮ ਪ੍ਰੈਸ ਕਲੱਬ ਸ਼ਾਨ ਮੰਨੀ।
ਮੈਂ ਚਾਲੀ ਕੁ ਪਾਰਕ ਜਿਹੜਾ, ਉਹਦੇ ਅੰਦਰ ਮੈਨੂੰ ਸੀਗਾ ਵੀ ਅਸੀਂ ਉਹਨੂੰ ਵੀ ਕੁਝ ਕਰ
ਬਹੁਤ ਸਕੋਪ ਹੈ। ਸੈਂਟਰ ਗਵਰਨਮੈਂਟ ਦਾ ਜਿਹੜਾ ਪ੍ਰੋਜੈਕਟ ਉਹਨਾਂ ਦਾ ਬੜਾ ਹਾਂ, ਬਿਲਕੁਲ ਤੁਹਾਡੀ ਗੱਲ, ਉੱਥੇ ਲੋਕਾਂ ਨੇ
ਚਾਲੀ ਕੁ
ਕੰਟੀਨ ਦਾ ਔਰ ਬਾਰ ਦਾ ਉਦਘਾਟਨ ਕੀਤਾ ਗਿਆ ਹੈ ਪ੍ਰੈਸ ਕਲੱਬ ਅੰਮ੍ਰਿਤਸਰ ਵਿਖੇ, ਉਸ ਮਕਸਦ ਕੀ ਕਹਿਣਾ ਚਾਹੋਗੇ?
ਅ, ਦੇਖੋ, ਅ, ਸਾਡੇ ਸਾਰਿਆਂ ਲਈ ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਹਲਕੇ ਦੇ ਵਿੱਚ ਇੱਕ ਪ੍ਰੈਸ ਕਲੱਬ ਹੈ ਔਰ ਇਨ ਇਟਸੈਲਫ ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈਗੀ। ਔਰ ਮੈਂ ਮੇਰੀ ਨਿੱਜੀ ਤੌਰ ਤੇ ਹਮੇਸ਼ਾ ਇਹ ਵਿਸ਼ ਰਹੀ ਹੈ, ਕਿਉਂਕਿ ਸਾਡਾ ਹਲਕਾ ਐਂਟਰੈਂਸ ਹੈ ਸ਼ਹਿਰ ਦੀ, ਤਾਂ ਮੈਨੂੰ ਲੱਗਦਾ ਹੈ ਕਿ ਇੱਥੇ ਹੀ ਸਾਰਾ ਕੁਝ ਅਵੇਲੇਬਲ ਹੋਣਾ ਚਾਹੀਦਾ ਹੈ। ਪੀਸੀ ਕਰਨ ਲਈ ਅਵੇਲੇਬਲ ਹੋਣਾ ਚਾਹੀਦਾ ਹੈ, ਪ੍ਰੈਸ ਕਲੱਬ ਬਹੁਤ ਅੱਛਾ ਹੋਣਾ ਚਾਹੀਦਾ ਹੈ। ਜੇ ਆਡੀਟੋਰੀਅਮ ਦੀ ਗੱਲ ਕਰੀਏ ਤਾਂ ਆਡੀਟੋਰੀਅਮ ਇੱਥੇ ਅੱਛਾ ਹੋਣਾ ਚਾਹੀਦਾ ਔਰ ਅਸੀਂ ਇਹ ਕਰ ਵੀ ਰਹੇ ਹਾਂ। ਸੋ ਅੱਜ ਸਾਡੇ ਲਈ ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਪ੍ਰੈਸ ਕਲੱਬ ਦੇ ਵਿੱਚ ਕੈਂਟੀਨ ਕਮ ਬਾਰ ਦਾ ਇੱਕ ਇਨੋਗ੍ਰੇਸ਼ਨ ਕੀਤਾ ਗਿਆ, ਉਹਦਾ ਮਹੂਰਤ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਖਾਂਗੇ ਕਿ ਪ੍ਰੈਸ ਕਲੱਬ ਦੇ ਵਿੱਚ, ਮੈਂ ਹੁਣੇ ਡਿਸਕਸ ਵੀ ਕਰ ਰਹੀ ਸੀ ਕਿ ਬੈਕ ਸਾਈਡ ਤੇ ਹਟਸ ਬਣਾਵਾਂਗੇ। ਅਹ ਕੁਛ ਨਾ ਕੁਛ ਮੈਂ ਇਹਨਾਂ ਨੂੰ ਕਹਿੰਦੀ ਸੀ ਕਿ ਆਪਾਂ ਮੈਂਬਰਸ ਜੋੜੀਏ ਆਪਣੇ ਨਾਲ, ਜਿਵੇਂ ਬਹੁਤ ਸਾਰੇ ਮੈਂਬਰਸ ਉਧਰ ਕਲੱਬਸ ਦੇ ਵਿੱਚ ਜਾਂਦੇ ਆ। ਆਪਣੇ ਹਲਕੇ ਦੇ ਵਿੱਚ ਵੀ ਹੁਣ ਬਹੁਤ ਡਿਵੈਲਪਮੈਂਟ ਹੋ ਚੁੱਕੀ ਹੈ। ਬਹੁਤ ਸਾਰੇ ਮੈਂਬਰਸ ਚਾਹੁੰਦੇ ਆ ਕਿ ਕੋਈ ਚੰਗਾ ਕਲੱਬ ਸਾਨੂੰ ਮਿਲੇ ਤਾਂ ਕਿ ਸਾਨੂੰ ਬਾਹਰ ਨਹੀਂ ਜਾਣਾ ਪਏ। ਸੋ ਇਨ ਫਿਊਚਰ ਅਸੀਂ ਚਾਹਾਂਗੇ, ਇੱਥੇ ਮੈਂ ਇਹਨਾਂ ਨੂੰ ਕਿਹਾ ਕੋਈ ਨਾ ਕੋਈ ਐਕਟੀਵਿਟੀਜ਼ ਵੀ ਸਟਾਰਟ ਕਰੋ, ਅਹ ਚਾਹੇ ਟਵਾਈਸ ਅ ਮੰਥ ਹੋ ਜਾਣ, ਕੋਈ ਬੁੱਕ ਰੀਡਿੰਗ ਸੈਸ਼ਨਸ ਹੈ, ਕੋਈ ਯੋਗਾ ਸੈਸ਼ਨਸ ਹੈ, ਮੈਡੀਟੇਸ਼ਨ ਸੈਸ਼ਨਸ ਹੈਗੇ ਨੇ, ਜਿਹਦੇ ਨਾਲ ਸਾਡੇ ਨਾਲ ਬੱਚੇ ਜਿਹੜੇ ਹੈਗੇ ਨੇ, ਸਟੂਡੈਂਟਸ ਹੈ, ਯੰਗ ਬੱਚੇ ਹੈ, ਉਹ ਵੀ ਸਾਡੇ ਨਾਲ ਜੁੜਨ, ਸਾਡੇ ਨਾਲ ਲੇਡੀਜ਼ ਵੀ ਜੁੜਨ। ਸੋ ਮੈਂ ਇਹਨਾਂ ਸਾਰਿਆਂ ਨੂੰ ਅਹ, ਢੇਰ ਸਾਰੀਆਂ ਸ਼ੁਭਕਾਮਨਾਵਾਂ ਦਿੰਦੀ ਹਾਂ ਆਪਣੇ ਵੱਲੋਂ ਔਰ ਮੈਂ ਨਾਲ ਇਹ ਵੀ ਕਹਿ ਰਹੀ ਹਾਂ ਕਿ ਜਿਹੜਾ ਕੈਂਟੀਨ ਹੈ, ਇਹ ਸਭ ਤੋਂ ਜ਼ਿਆਦਾ ਯੂਜ਼ ਵੀ ਅਸੀਂ ਇਹ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਤੇ ਇਹਦੇ ਨਾਲ ਲੱਗਦਾ ਨਹੀਂ ਕਿ ਇਹੋ ਜਿਹੇ ਪਬਲਿਕ ਐਂਟਰਟੇਨਮੈਂਟ ਪੁਆਇੰਟਸ ਸ਼ਹਿਰ ਦੇ ਵਿੱਚ ਹੋਰ ਵੀ ਹੋਣੇ ਚਾਹੀਦੇ ਹੈ, ਸਰਕਾਰ ਵੱਲੋਂ ਵੀ ਹੋਣਾ ਚਾਹੀਦਾ?
ਆ ਦੇਖੋ, ਮੈਂ ਕਹਿੰਦੀ ਮੇਰੇ ਹਲਕੇ 'ਚ ਹੋਣੇ ਚਾਹੀਦੇ ਆ।
ਬਿਲਕੁਲ
ਬਾਕੀ ਅਸੀਂ ਅਗਰ ਨਾਰਥ ਵਿੱਚ ਚਲੇ ਜਾਂਦੇ ਹਾਂ ਤੇ ਉੱਥੇ ਆਲਰੇਡੀ ਸਰਵਿਸ ਕਲੱਬ, ਲਮਸਨ ਕਲੱਬ, ਅੰਮ੍ਰਿਤਸਰ ਕਲੱਬ ਹੈ, ਉੱਥੇ ਪਾਰਕਸ ਹੈ, ਸਭ ਕੁਝ ਹੈ। ਯੈਸ, ਸਰਟਨਲੀ ਸਾਰੇ ਹਲਕਿਆਂ 'ਚ ਹੋਣੇ ਚਾਹੀਦੇ, ਪਰ ਕਿਉਂਕਿ ਸਾਡਾ ਹਲਕਾ ਐਂਟਰੈਂਸ ਆਫ the city ਹੈ, ਤਾਂ ਮੈਨੂੰ ਲੱਗਦਾ ਕਿ ਸਾਡੇ ਹਲਕੇ ਦੇ ਵਿੱਚ ਬਹੁਤ ਕੁਝ ਹੋਣਾ ਚਾਹੀਦਾ।
ਮੈਮ ਨੂੰ
Thank you ਜੀ।
ma'am, sorry ਸਾਰੀ ਦੁਨੀਆ ਦੇ ਕੋਲ ਟਾਈਮ ਨਹੀਂ ਯਾਰ, ਤੇ ਕਲਚਰ ਵਾਸਤੇ ਟਾਈਮ ਤੇ ਕੱਢਣਾ ਪਏਗਾ ਨਾ, ਸਿਹਤ ਵਾਸਤੇ ਟਾਈਮ ਕੱਢਣਾ ਪਏਗਾ।
ਡਿਮਾਂਡਸ ਰੱਖੀਆਂ ਗਈਆਂ ਸੀ।
ਆ ਦੇਖੋ, ਇਸ ਤਰ੍ਹਾਂ ਹੈ, ਅੱਜ ਕੱਲ ਮੈਨੂੰ ਲੱਗਦਾ ਹੈ ਕਿ ਲੋਕ ਭਾਲ ਰਹੇ ਇਹੋ ਜਿਹੀਆਂ ਚੀਜ਼ਾਂ ਔਰ ਅ, ਕਿਸੇ ਚੰਗੇ ਤਰ੍ਹਾਂ ਦੇ ਐਂਟਰਟੇਨਮੈਂਟ ਲਈ, ਹੈਲਥ ਲਈ, ਫਿਟਨੈਸ ਲਈ।
ਬਿਲਕੁਲ।
ਹੁਣ ਸੋਸ਼ਲ ਮੀਡੀਆ ਦੇ ਕਰਕੇ ਲੋਕ ਬਹੁਤ ਅਵੇਅਰ ਨੇ। ਸੋ ਲੋਕ ਚਾਹੁੰਦੇ ਹੈ ਕਿ ਕੋਈ ਚੰਗੀ ਜਗ੍ਹਾ ਸ਼ਹਿਰ ਦੇ ਵਿੱਚ ਖੁੱਲੇ, ਤਾਂ ਆਉਣਾ ਚਾਹਣਗੇ ਉਹ।
ਕਲੱਬ ਦੀ ਡਿਵੈਲਪਮੈਂਟ ਲਈ ਮੈਡਮ ਫੰਡ ਕੋਈ ਸਰਕਾਰ ਦੀ ਤਰਫੋਂ?
ਐਮਐਲਏ ਸਾਹਿਬ।
ਅ, ਇਹ ਅਸੀਂ ਡਿਸਕਸ ਕਰ ਲਾਂਗੇ। ਸਰਕਾਰ ਵੱਲੋਂ ਆ ਹੈਲਪ ਹੈ, ਪਿੱਛੇ ਜਿਹੜੀਆਂ ਹਟਸ ਬਣਾ ਕੇ ਦੇਣੀਆਂ ਹੈ, ਲਾਈਟਾਂ ਹੈ, ਇਹਨੂੰ ਬਿਊਟੀਫਾਈ ਕਰਨਾ। ਬਟ ਹੈਵਿੰਗ ਸੈਡ that, ਜਿੱਥੇ ਜਿੱਥੇ ਜਿਵੇਂ ਦੀ ਵੀ ਲੋੜ ਹੋਏਗੀ, ਸਰਕਾਰ ਕਦੇ ਵੀ ਦੌੜੀ ਨਹੀਂ ਹੈ, ਅੱਗੇ ਵੀ ਨਹੀਂ ਦੌੜੇਗੀ।
ਪਰ ਪ੍ਰਧਾਨ ਸਾਹਿਬ ਵੱਲੋਂ ਕੁਝ ਡਿਮਾਂਡਸ ਵੀ ਰੱਖੀਆਂ ਗਈਆਂ ਸੀ, ਉਸ
ਮੈਡਮ ਇੱਕ ਤਾਂ
ਉਹ ਉਹ ਡਿਮਾਂਡਸ ਤਾਂ ਮੇਰੀਆਂ ਇਹਨਾਂ ਦੀਆਂ ਬੜੀ ਦੇਰ ਦੀਆਂ ਚੱਲਦੀਆਂ ਔਰ ਉਹਨਾਂ ਦੇ ਓਕੇ ਵੀ ਹੋਈ ਹੋਈ ਹੈ।
ਬਾਰੇ ਵੀ ਡਿਸਕਸ਼ਨ?
ਜਿੱਦਾਂ ਜਿੱਦਾਂ ਦੀ ਜਿਹੜੀ ਡਿਮਾਂਡ ਜਿਹੜੀ ਜਿਹੜੀ ਡਿਮਾਂਡ ਜਿਵੇਂ ਦੀ ਵੀ ਸਮੇਂ-ਸਮੇਂ ਤੇ ਮੇਰੇ ਕੋਲ ਆਏਗੀ, ਉਹਨੂੰ ਅਸੀਂ ਉਸ ਤਰ੍ਹਾਂ ਹੀ ਪੂਰੀ ਕਰਦੇ ਹਾਂ।
ਮੈਡਮ ਇੱਕ ਤੁਹਾਡਾ ਸਾਡੇ ਨਾਲ ਵਾਅਦਾ ਮੈਡਮ, ਇੱਕ ਸਾਡੇ ਨਾਲ ਵਾਅਦਾ ਕਰੋ ਕਿ ਸੀਐਮ ਸਾਹਿਬ ਸਾਡਾ ਤਿੰਨ ਕਰੋੜ ਰੁਪਇਆ ਪ੍ਰੈਸ ਕਲੱਬ ਦਾ ਜਿਹੜਾ ਰਹਿੰਦਾ ਹੈ ਜੀ, ਉਹ ਤੁਸੀਂ ਹੁਣ ਜਦੋਂ ਸੀਐਮ ਸਾਹਿਬ ਆਉਂਦੇ, ਉਹਨਾਂ ਨਾਲ ਕਰਕੇ ਸਾਨੂੰ ਕੁਛ ਨਾ ਕੁਛ ਕਰੋ ਸਾਡੇ ਕਲੱਬ ਦਾ ਮੀਟਿੰਗ ਕਰਾਓ।
ਅਹ ਮੈਂ ਮੈਂ ਤੁਹਾਡੇ 'ਚ ਇਹ ਵਾਅਦਾ ਕਰਕੇ ਜਾਨੀ ਆ ਕਿ ਜਿਹੜਾ ਇਹਨਾਂ ਦਾ ਇਹ ਵਾਲਾ ਇਸ਼ੂ ਹੈਗਾ, ਅਹ ਜਿਹੜੀ ਮੇਰੀ ਅਗਲੀ ਚੰਡੀਗੜ੍ਹ ਦੀ ਫੇਰੀ ਹੋਏਗੀ, ਉਹਦੇ ਵਿੱਚ ਮੈਂ ਡਿਸਕਸ ਕਰਕੇ ਤੁਹਾਨੂੰ ਕੁਝ ਨਾ ਕੁਝ ਕੰਕਰੀਟ ਜ਼ਰੂਰ ਵਾਪਸ ਆ ਕੇ ਨਿਊਜ਼ ਦਿਆਂਗੀ।
ਧੰਨਵਾਦ।
ਹਾਂਜੀ ਪ੍ਰਧਾਨ ਸਾਹਿਬ, ਅੱਜ ਜੋ ਪ੍ਰੈਸ ਕਲੱਬ ਅੰਮ੍ਰਿਤਸਰ ਦੇ ਵਿੱਚ ਜੋ ਬਾਰ ਦਾ ਇਨੋਗ੍ਰੇਸ਼ਨ ਕੀਤੀ ਗਈ ਔਰ ਕੈਂਟੀਨ ਦੀ ਕੀਤੀ ਗਈ, ਉਸ ਸੰਬੰਧ ਵਿੱਚ ਕੀ ਕਹਿਣਾ?
ਹੂੰ ਦੇਖੋ, ਅੱਜ ਬੜਾ ਇਤਿਹਾਸਿਕ ਦਿਨ ਹੈ।
ਕੈਫੇ ਬਾਰ।
ਇਹ ਜਿਹੜਾ ਦਿਨ ਸੀ, ਇਸ ਦੀ ਹਰ ਪੱਤਰਕਾਰ ਨੂੰ ਉਡੀਕ ਸੀ, ਸਾਡੀ ਜਿੰਨੀ ਮੈਨੇਜਮੈਂਟ ਹੈ ਉਹਨਾਂ ਨੂੰ ਉਡੀਕ ਸੀ ਕਿ ਅੱਜ ਦਾ ਦਿਨ ਆਵੇ। ਪਰ ਇਹ ਕਿਉਂ ਨਹੀਂ ਸੀ ਆ ਰਿਹਾ? ਕਿਉਂਕਿ ਬਹੁਤ ਸਾਰੀਆਂ ਮੁਸ਼ਕਲਾਂ ਸੀ, ਬਹੁਤ ਸਾਰੀਆਂ ਔਕੜਾਂ ਸੀ, ਬਹੁਤ ਸਾਰੀਆਂ ਰੁਕਾਵਟਾਂ ਸੀ ਜਿਹੜੀਆਂ ਕਿ ਜਾਣਬੁੱਝ ਕੇ ਖੜੀਆਂ ਕੀਤੀਆਂ ਗਈਆਂ।
ਇਲੈਕਸ਼ਨਸ ਹੁੰਦੇ ਸੀ, ਸਾਡੀ ਜਿਹੜੀ ਵਿਰੋਧੀ ਧਿਰ ਆ ਉਹ ਕੋਰਟ 'ਚ ਚਲ ਜਾਂਦੀ ਸੀ। ਪਹਿਲੋਂ ਵੀ ਇਦਾਂ ਹੋਇਆ, ਹੁਣ ਫੇਰ ਇਦਾਂ ਹੋਇਆ। ਖੁਦ ਮੈਂ ਹਾਈ ਕੋਰਟ ਦੇ ਵਿੱਚ ਜਾ ਕੇ ਤਰੀਕਾ ਭੁਗਤਦਾ ਰਿਹਾ। ਇੱਥੇ ਸਾਡਾ ਕੀ ਹਾਲ ਹੁੰਦਾ ਸੀਗਾ, ਕਦੀ ਏਡੀਸੀ ਕੋ ਇਨਕੁਆਇਰੀ ਲੱਗ ਰਹੀ ਆ, ਕਦੀ ਡੀਸੀ ਕੋ ਇਨਕੁਆਇਰੀ ਲੱਗ ਰਹੀ ਆ। ਅਸੀਂ ਇੱਕ ਮਤਲਬ ਜਿੱਦਾਂ ਨਾ ਮੁਲਜ਼ਮ ਦੇ ਤੌਰ ਤੇ ਜਿੱਦਾਂ ਪੇਸ਼ ਹੁੰਦੇ ਆ, ਇਸ ਤਰ੍ਹਾਂ ਪੇਸ਼ ਹੁੰਦੇ ਸੀ ਜਾ ਕੇ ਅਦਾਲਤਾਂ 'ਚ ਅਸੀਂ ਜਾ ਕੇ ਪੇਸ਼ ਹੋਏ। ਪਰ ਉਹਦੇ ਨਾਲ ਕੀ ਹੋਇਆ ਕਿ ਜਿਹੜੇ ਜਿਹੜੇ ਫੰਡਸ ਸਾਨੂੰ ਆ ਰਹੇ ਸੀ, ਜਿਹੜੇ ਫੰਡ ਸਾਨੂੰ ਮੁਹੱਈਆ ਕਰਵਾਏ ਜਾ ਰਹੇ ਸੀ, ਪਿਛਲੀ ਵਾਰੀ ਵੀ ਹੋਇਆ, ਇਸ ਵਾਰੀ ਵੀ ਹੋਇਆ, ਤੀਹ ਲੱਖ ਰੁਪਈਆ ਇਸ ਵਾਰੀ ਸਾਡਾ ਉਹ ਵਾਪਸ ਚਲਾ ਗਿਆ। ਕਿਉਂਕਿ ਜਦੋਂ ਮਸਲਾ ਕੋਰਟ 'ਚ ਚੱਲ ਜਾਂਦਾ, ਸਬ ਜੁਡਿਸ ਹੋ ਜਾਂਦਾ ਮਸਲਾ, ਤੇ ਜਿਹੜੇ ਅਧਿਕਾਰੀ ਨੇ ਉਹ ਡਰ ਜਾਂਦੇ ਨੇ। ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਇਹ ਫੰਡ ਜੇ ਜਾਰੀ ਕਰਦੇ ਮੁੜ ਕੇ ਅਸੀਂ ਨਾ ਇਨਵੋਲਵ ਹੋ ਜਾਈਏ, ਸਾਨੂੰ ਕੋਈ ਕੋਰਟ ਤੋਂ ਨੋਟਿਸ ਨਾ ਆ ਜਾਏ। ਉਸ ਕਰਕੇ ਸਾਡੇ ਫੰਡ ਚੱਲ ਗਏ। ਫਿਰ ਵੀ ਸਾਡੀ ਟੀਮ ਨੇ ਆਪਾਂ ਰਲ ਕੇ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। ਸਾਰਿਆਂ ਨੇ ਇੱਕ ਦੂਜੇ ਨਾਲ ਹਮੇਸ਼ਾ ਆਪਾਂ ਕਨੈਕਟਡ ਰਹਿੰਦੇ ਸੀ ਤੇ ਕੋਈ ਨਾ ਕੋਈ ਵੇ ਆਊਟ ਲੱਭਦੇ ਰਹਿੰਦੇ ਸੀ ਕਿ ਪ੍ਰੈਸ ਕਲੱਬ ਜਿਹੜਾ ਰਨਿੰਗ 'ਚ ਰਵੇ। ਇਹ ਨਾ ਹੋਵੇ ਕਿ ਜੇ ਬੰਦ ਹੋ ਗਿਆ ਤਾਂ ਫਿਰ ਹਮੇਸ਼ਾ ਵਾਲੀ ਬੰਦ ਹੋ ਜਾਣਾ, ਕਿਉਂਕਿ ਫੰਡਸ ਨਹੀਂ ਆ। ਪਰ ਆਪਾਂ ਕਿਸੇ ਕਿਸੇ ਤਰੀਕੇ ਨਾਲ ਕੋਸ਼ਿਸ਼ ਕਰਦੇ ਰਹਾਂਗੇ ਫੰਡ ਜਿਹੜੇ ਕਿਸੇ ਤਰੀਕੇ ਨਾਲ ਕੋਈ ਪ੍ਰੈਸ ਕਾਨਫਰੰਸ ਕਰਕੇ ਜਾਂ ਹੋਰ ਤਰੀਕੇ ਨਾਲ, ਇੱਥੋਂ ਤੱਕ ਕਿ ਸਾਡੇ ਜਿਹੜੇ ਅਹੁਦੇਦਾਰ ਨੇ ਉਹਨਾਂ ਨੇ ਪਾਕਟ 'ਚੋਂ ਵੀ ਕਈ ਵਾਰੀ ਪੈਸੇ ਪਾਏ ਤੇ ਪਾ ਕੇ ਤਾਂ ਕਿ ਇਹਨੂੰ ਰਨਿੰਗ ਰੱਖੀਏ। ਉਹ ਕੋਸ਼ਿਸ਼ਾਂ ਜਿਹੜੀਆਂ ਅੱਜ ਰੰਗ ਲਿਆਈਆਂ ਤੇ ਅੱਜ ਜਿਹੜੀ ਇੱਥੇ ਇਨੋਗ੍ਰੇਸ਼ਨ ਕੀਤੀ ਗਈ, ਇੱਕ ਤਰ੍ਹਾਂ ਦਾ ਰੈਸਟੋਰੈਂਟ ਬਣ ਗਿਆ ਵਾ। ਕਹਿਣ ਨੂੰ ਕੈਫੇ ਹੈ, ਕਹਿਣ ਨੂੰ ਬਾਰ ਹੈ, ਪਰ ਇੱਕ ਰੈਸਟੋਰੈਂਟ ਆ। ਔਰ ਮਿਸਟਰ ਧੀਰਜ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਇਸ ਦਾ ਖੜੇ ਨੇ, ਇਹਨਾਂ ਨੂੰ ਇੱਥੇ ਦਾ ਕੰਟਰੈਕਟ ਜਿਹੜਾ ਦਿੱਤਾ ਗਿਆ ਵਾ। ਤੇ ਦੇਖੋ, ਟਰਾਂਸਪੇਰੈਂਸੀ ਹੋਣੀ ਬਹੁਤ ਜ਼ਰੂਰੀ ਆ। ਟਰਾਂਸਪੇਰੈਂਸੀ ਇਨ ਦਾ ਸੈਂਸ ਕਿ ਅਸੀਂ ਇਹਨਾਂ ਦੇ ਵਿੱਚੋਂ ਇਨ ਦਾ ਬਿਗਨਿੰਗ ਆਪਾਂ ਇਹਨਾਂ ਕੋਲ ਕੁਛ ਨਹੀਂ ਲੈ ਰਹੇ। ਸਾਡੀ ਅਸੀਂ ਸਾਡੀ ਕੋਸ਼ਿਸ਼ ਇਹ ਆ ਕਿ ਇਹਨੂੰ ਤਿੰਨ ਮਹੀਨੇ ਬਾਅਦ ਸਾਡੀ ਰਿਵਿਊ ਹੋਣੀ ਆ। ਰਿਵਿਊ ਸਾਰੀ ਸਾਡੀ ਕਮੇਟੀ ਜਿਹੜੀ ਰਿਵਿਊ ਕਰੇਗੀ ਕਿ ਸਾਨੂੰ ਕਿੰਨੀ ਇਨਕਮ ਆ ਰਹੀ ਆ, ਕਿ ਅੱਗੋਂ ਇਹਨਾਂ ਕੋ ਆਪਾਂ ਕੀ ਲੈਣਾ ਕੀ ਨਹੀਂ ਲੈਣਾ, ਉਹ ਸਾਰਾ ਆਪਾਂ ਰਿਵਿਊ ਕਰਾਂਗੇ। ਜੇ ਨਹੀਂ ਸਫੀਸ਼ੀਐਂਟ ਹੁੰਦਾ ਫਿਰ ਛੇ ਮਹੀਨੇ ਬਾਅਦ ਰਿਵਿਊ ਕਰਾਂਗੇ। ਇਸ ਢੰਗ ਨਾਲ ਅਸੀਂ, ਕਿਉਂਕਿ ਦੇਖੋ ਜਿੰਨੇ ਇੱਥੇ ਇਨਵੈਸਟ ਕਰਨਾ, ਜਿੰਨੇ ਇੱਥੇ ਪ੍ਰੈਸ ਕਲੱਬ ਚਲਾਉਣੀ ਆ, ਜਿੰਨ ਦੇਰ ਤੱਕ ਉਹਨੂੰ ਕੋਈ ਆਮਦਨ ਨਹੀਂ ਹੋਏਗੀ ਉਹ ਸਾਨੂੰ ਕੀ ਦੇਵੇਗਾ। ਪ੍ਰੈਸ ਕਲੱਬ ਦੇ ਵਿੱਚ ਹੋਰ ਸਾਰੀਆਂ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਹੋਣ, ਇੱਥੋਂ ਦੀ ਕੰਟੀਨ, ਇੱਥੋਂ ਦਾ ਰੈਸਟੋਰੈਂਟ ਜਿਹੜਾ ਸਹੀ ਢੰਗ ਨਾਲ ਚੱਲੇ, ਉਸ ਵਾਸਤੇ ਇੱਥੇ ਦੀ ਬਿਊਟੀਫਿਕੇਸ਼ਨ ਹੋਵੇ, ਇੱਥੇ ਐਸਥੈਟਿਕ ਸੈਂਸ ਨਾਲ ਲੋਕੀ ਆ ਕੇ ਬੈਠਣ। ਖਾਸ ਤੌਰ ਤੇ ਸਾਡਾ ਪੱਤਰਕਾਰ ਭਾਈਚਾਰਾ ਇੱਥੇ ਆਵੇ, ਉਹਨਾਂ ਨੂੰ ਸਬਸਿਡਾਈਜ਼ਡ ਰੇਟ ਤੇ, ਮਤਲਬ ਜੋ ਆਮ ਮੈਂਬਰਸ ਆਪਾਂ ਲਵਾਂਗੇ ਉਹ ਮੈਂਬਰ ਪੱਚੀ ਪੱਚੀ ਹਜ਼ਾਰ ਰੁਪਏ ਆਪਾਂ ਬੇਸਿਕ ਮੈਂਬਰਸ਼ਿਪ ਫੀਸ ਰੱਖੀ ਆ। ਤੇ ਉਹਨਾਂ ਤੋਂ ਇਲਾਵਾ ਜਿਹੜੇ ਪੱਤਰਕਾਰ ਫਿਰ ਵੀ ਉਹਨਾਂ ਦੀ ਜਿਹੜੀ ਐਨੂਅਲ ਫੀਸ ਉਹੀ ਹੋਏਗੀ ਜਿਹੜੀ ਹੈਗੀ ਆ, ਛੇ ਸੌ ਰੁਪਏ ਜਿਹੜਾ ਉਹਨਾਂ ਦਾ ਕਾਰਡ ਬਣਦਾ ਵਾ। ਬਟ ਜਿਹੜੇ ਬਾਹਰੋਂ ਮੈਂਬਰ ਲਾਂਗੇ ਉਹਨਾਂ ਦੀ ਪੱਚੀ ਹਜ਼ਾਰ ਰੁਪਏ ਜਿਹੜੀ ਆ ਉਹ ਆਪਾਂ ਬੇਸਿਕ ਫੀਸ ਰੱਖੀ ਆ, ਲਾਈਫ ਟਾਈਮ ਲਾਈਫ ਟਾਈਮ ਹੋਏਗੀ। ਔਰ ਉਹਨਾਂ ਕੋਲ ਹੋਰ ਵੀ ਜਿਹੜੀ ਜਿਹੜੀ ਐਨੂਅਲ ਫੀਸ ਲਗਾਣੀ ਉਹ ਅਸੀਂ ਸਾਰੇ ਡਿਸਾਈਡ ਕਰਨਾ ਹਜੇ ਵੀ। ਹਾਂ, ਜਿਹੜੇ ਆ ਹਨਾ।
ਟਾਈਮਿੰਗ ਕੀ ਹੋਣਗੇ?
ਮੈਂ ਇੱਕ ਮਿੰਟ ਦੱਸ ਰਿਹਾ। ਤੇ ਉਹ ਸਾਰਾ ਆਪਾਂ ਜਿਹੜਾ ਵਾ ਉਹਨੂੰ ਕਰਕੇ ਆਪਸ ਦੇ ਵਿੱਚ ਸਲਾਹ ਕਰਕੇ ਉਹ ਵੀ ਨਾਲ ਦੀ ਨਾਲ ਜਿਹੜੀ ਆ ਉਹ ਕੀ ਲਾਗੂ ਕਰਨਾ, ਕੀ ਨਹੀਂ ਕਰਨਾ, ਉਹ ਕਰ ਲਿਆ ਜਾਵੇਗਾ। ਇਸ ਤੋਂ ਇਲਾਵਾ ਸਾਨੂੰ ਲੋੜ ਸੀ ਕਿ ਇੱਥੇ ਜਿਹੜੀ ਬਿਊਟੀਫਿਕੇਸ਼ਨ ਹੈ, ਇੱਥੇ ਐਸਥੈਟਿਕ ਸੈਂਸ ਹੋਏ ਇੱਥੇ, ਕਿਉਂਕਿ ਸਰਦੀਆਂ ਆ ਰਹੀਆਂ, ਪਿੱਛੇ ਲਾਅਨ ਹੈ ਬਹੁਤ ਵੱਡਾ, ਉਹਨੂੰ ਮੇਨਟੇਨ ਕਰਨਾ, ਉਹਨੂੰ ਤਿਆਰ ਕਰਨਾ। ਤੇ ਇਸੇ ਕਰਕੇ ਹਲਕੇ ਦੇ ਐਮ ਐਲ ਏ ਸਾਹਿਬਾ ਜਿਹੜੇ ਉਹਨਾਂ ਨੂੰ ਇੱਥੇ ਸੱਦਿਆ ਸੀ ਔਰ ਗੱਲ ਤੇ ਬੜੀ ਲੰਮੇ ਸਮੇਂ ਦੀ ਚੱਲ ਰਹੀ ਸੀ। ਤੇ ਇਹ ਵੀ ਮੈਂ ਦੱਸਣਾ ਚਾਹੂੰਗਾ ਕਿ ਇੱਥੋਂ ਜਿਹੜੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਇੱਥੋਂ ਦੇ ਜਿਹੜੇ ਨਗਰ ਨਿਗਮ ਦੇ ਜਿਹੜੇ ਮੇਅਰ ਨੇ, ਉਹਨਾਂ ਨਾਲ ਵੀ ਗੱਲਬਾਤ ਕਈ ਵਾਰੀ ਹੋਈ, ਪਰ ਉਹਨਾਂ ਨੂੰ ਲੱਗਦਾ ਇਹਨਾਂ ਚੀਜ਼ਾਂ 'ਤੇ ਧਿਆਨ ਨਹੀਂ ਆ। ਪੱਤਰਕਾਰਾਂ ਤੋਂ ਖਬਰਾਂ ਤੇ ਬਹੁਤ ਚਾਹੁੰਦੇ ਨੇ ਕਿ ਖਬਰਾਂ ਸਾਡੀਆਂ ਲੱਗਣ, ਪਰ ਪੱਤਰਕਾਰਾਂ ਦੀ ਬਿਹਤਰੀ ਵਾਸਤੇ ਕੁਝ ਵੀ ਕਰਨਾ ਉਹਨਾਂ ਨੂੰ ਮਨਜ਼ੂਰ ਨਹੀਂ ਹੈ। ਪ੍ਰੈਸ ਕਲੱਬ ਦੀ ਬਿਹਤਰੀ ਵਾਸਤੇ ਕੁਝ ਵੀ ਕਰਨਾ ਉਹਨਾਂ ਨੂੰ ਮਨਜ਼ੂਰ ਨਹੀਂ। ਕੋਈ ਗੱਲ ਨਹੀਂ, ਟਾਈਮ will ਟੈਲ। ਬਾਕੀ ਇਹਨਾਂ ਨੇ ਮੈਮ ਇੱਥੇ ਆਏ ਨੇ ਅੱਜ, ਉਹਨਾਂ ਨੇ ਬਹੁਤ ਵਧੀਆ ਹੁੰਗਾਰਾ ਦਿੱਤਾ। ਔਰ ਵੱਡੀ ਗੱਲ ਇਹ ਆ ਕਿ ਜਿਹੜੇ ਆਫੀਸਰਸ ਨੇ, ਜਿਹੜੇ ਇੰਪਰੂਵਮੈਂਟ ਟਰਸਟ ਦੇ ਜਾਂ ਹੋਰ ਜਿਹੜੇ ਆਫੀਸਰ ਸੀ, ਉਹ ਨਾਲ ਲੈ ਕੇ ਆਏ ਸੀ ਇੱਥੇ। ਨਾਲ ਲਿਆ ਕੇ ਉਹਨਾਂ ਨੇ ਉਹਨਾਂ ਨੂੰ ਉਸੇ ਵੇਲੇ ਇੰਸਟਰਕਸ਼ਨਸ ਦਿੱਤੀਆਂ ਕਿ ਕੱਲ੍ਹ ਤੋਂ ਹੀ ਇੱਥੇ ਚੇਂਜਸ ਹੋਣੀਆਂ ਸ਼ੁਰੂ ਹੋ ਜਾਣਗੀਆਂ, ਜਿਹੜੀ ਬਿਊਟੀਫਿਕੇਸ਼ਨ ਹੋਣੀ ਹੈ, ਜਿਹੜੇ ਕੰਮ ਹੋਣੇ ਆ, ਉਹ ਕੱਲ੍ਹ ਤੋਂ ਹੀ ਸ਼ੁਰੂ ਹੋ ਜਾਣਗੇ। ਤਾਂ ਥੋੜ੍ਹੇ ਦਿਨਾਂ ਦੇ ਵਿੱਚ ਇਹਦੀ ਦਿੱਖ ਹੋਰ ਬਦਲ ਜਾਵੇਗੀ। ਇੱਕ ਹੋਰ ਵੱਡੀ ਜਿਹੜੀ ਡਿਮਾਂਡ ਹੈ ਕਿ ਬਾਰ ਦਾ ਜਿਹੜਾ ਵਾ ਅਸੀਂ ਸ਼ੁਰੂ ਇਨੈਗੋਰੇਟ ਤੇ ਕਰ ਦਿੱਤਾ ਵਾ, ਕੈਫੇ ਬਾਰ ਇਨੈਗੋਰੇਟ ਕਰ ਦਿੱਤਾ, ਪਰ ਇਹ ਨਾ ਹੋਏ ਕਿ ਸਾਡੇ ਜਰਨਲਿਸਟ ਭਰਾ ਆਣ ਆ ਕੇ ਵਾਈਨ ਲੱਭਣ ਜਾਂ ਕੁਛ ਲੱਭਣ। ਉਹ ਅਸੀਂ ਇਨ ਦਾ ਫੇਸਡ ਮੈਨਰ ਹੋਏਗਾ, ਉਹ ਵੀ ਜ਼ਰੂਰ ਹੋਏਗਾ। ਉਹਦੇ ਬਾਰੇ ਵੀ ਆਪਾਂ ਜੋ ਮਤਲਬ ਜੋ ਚਾਰਾਜੋਈ ਕਰਨੀ ਆ, ਉਹ ਅਸੀਂ ਕਰ ਕਰ ਰਹੇ ਹਾਂ ਨਾਲ ਦੀ ਨਾਲ, ਤੇ ਤਾਂ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਸਹੂਲਤਾਂ, ਵਾਈਫਾਈ ਦੀ ਸਹੂਲਤਾਂ ਇੱਥੇ ਆ ਫੁੱਲ, ਤੁਸੀਂ ਦੇਖਿਆ ਕਿ ਏਸੀ ਪੂਰਾ ਚੱਲ ਰਿਹਾ ਵਾ। ਤੇ ਇਹ ਕਿਉਂਕਿ ਇਹ ਤੁਹਾਡਾ ਆਪਣਾ ਘਰ ਆ, ਸਾਰਿਆਂ ਦਾ ਆਪਣਾ ਘਰ ਆ, ਹੈ ਨਾ। ਇੱਥੇ ਆ ਕੇ ਜਿੰਨ ਦੇਰ ਤੱਕ ਅਸੀਂ ਇੱਥੇ ਆ ਕੇ ਬੈਠਾਂਗੇ ਨਹੀਂ, ਆਪਣੇ ਗੈਸਟਸ ਇੱਥੇ ਲੈ ਕੇ ਨਹੀਂ ਆਵਾਂਗੇ, ਤੁਹਾਡੀਆਂ ਆਪਣੀਆਂ ਜਿਹੜੀਆਂ ਕੋਈ ਪਾਰਟੀਜ਼ ਹੈ, ਇਸ ਤੋਂ ਵਧੀਆ ਜਗ੍ਹਾ ਨਹੀਂ ਮਿਲਣੀ, ਇਸ ਤੋਂ ਵਧੀਆ ਜਿਹੜਾ ਵਾ ਨਾ ਇੱਕ ਔਰਾ ਜਿਹੜਾ ਇੱਥੇ ਦਾ ਵਾ, ਉਹ ਨਹੀਂ ਕਿਤੇ ਵੀ ਮਿਲਣਾ ਨਹੀਂ, ਹੈ ਨਾ ਜੀ। ਤੇ ਇਸ ਕਰਕੇ ਇਹ ਇੱਥੇ ਇਹਦੇ ਨਾਲ ਜੁੜੋ। ਜੁੜਨ ਦਾ ਮਤਲਬ ਇਹ ਹੈ ਕਿ ਆਪਾਂ ਇਮੋਸ਼ਨਲੀ ਇਸ ਨਾਲ ਜੁੜੀਏ। ਪ੍ਰੈਸ ਕਲੱਬ ਸਾਡਾ ਆਪਣਾ ਸਾਰਿਆਂ ਦਾ, ਆਪਾਂ ਇਮੋਸ਼ਨਲੀ ਇਹਦੇ ਨਾਲ ਜੁੜੀਏ। ਸਿਰਫ ਅਹੁਦੇਦਾਰਾਂ ਦੀ ਜ਼ਿੰਮੇਵਾਰੀ ਨਹੀਂ ਹੈ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਤਾਂ ਕਿ ਆਪਾਂ ਸ਼ਾਨ ਨਾਲ ਦੱਸ ਸਕੀਏ ਸ਼੍ਰੀ ਅੰਮ੍ਰਿਤਸਰ ਗੁਰੂ ਨਗਰੀ ਆ, ਜੇ ਪੂਰੀ ਦੁਨੀਆ 'ਚ ਮਕਬੂਲ ਆ, ਤੇ ਇੱਥੋਂ ਦਾ ਪ੍ਰੈਸ ਕਲੱਬ ਜਿਹੜਾ ਵਾ ਉਹ ਵੀ ਪੂਰੀ ਦੁਨੀਆ ਦੇ ਵਿੱਚ ਮਕਬੂਲ ਹੋਣਾ ਚਾਹੀਦਾ। ਸੋ ਇਸੇ ਆਸ ਨਾਲ ਅਸੀਂ ਜਿਹੜੇ ਆ ਉਹ ਇੱਥੇ ਅੱਜ ਸ਼ੁਰੂਆਤ ਕੀਤੀ ਆ। ਤੇ ਸਮਾਂ ਸਾਡਾ ਜਿਵੇਂ ਮੈਂ ਦੱਸਿਆ ਪਹਿਲਾਂ ਬਹੁਤ ਸਾਰਾ ਖਰਾਬ ਹੋ ਗਿਆ ਸੀ, ਪਰ ਜਿਹੜਾ ਥੋੜ੍ਹਾ ਸਮਾਂ ਬਚਿਆ ਵਾ ਉਹ 'ਚ ਆਪਾਂ ਕੋਸ਼ਿਸ਼ ਹੈ ਸਾਡੀ ਵੱਧ ਤੋਂ ਵੱਧ ਇਹਨੂੰ ਅਸੀਂ ਹੋਰ ਪ੍ਰਫੁੱਲਤ ਕਰੀਏ।
ਪ੍ਰਧਾਨ ਜੀ, ਇੱਕ ਸੈਕਿੰਡ ਪ੍ਰਧਾਨ ਜੀ, ਹਲਕਾ ਵਿਧਾਇਕ ਪਹੁੰਚੇ ਸੀ, ਤੁਹਾਡੀ ਡਿਸਕਸ਼ਨ ਵੀ ਉਹਨਾਂ ਦੇ ਨਾਲ ਹੋਈ ਆ।
ਜੀ
ਕਿਸ ਤਰ੍ਹਾਂ ਦੀਆਂ ਡਿਮਾਂਡਸ ਰੱਖੀਆਂ ਗਈਆਂ ਨੇ ਔਰ ਜੋ ਪ੍ਰੈਸ ਕਲੱਬ ਦਾ ਪੈਸਾ ਸਰਕਾਰ ਕੋਲ ਆ, ਉਹਦੇ ਉੱਤੇ ਕੀ ਹੁਣ ਉਹਨਾਂ ਨੇ ਤੁਹਾਨੂੰ ਵਿਸ਼ਵਾਸ ਦਵਾਇਆ?
ਜੀ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਜਦੋਂ ਅਕਾਲੀ ਬੀਜੇਪੀ ਗਵਰਨਮੈਂਟ ਸੀ, ਉਸ ਵੇਲੇ ਜਦੋਂ ਇਨੈਗੋਰੇਟ ਕੀਤਾ ਗਿਆ ਸੀ ਇੱਥੇ ਨੀਂਹ ਪੱਥਰ ਰੱਖਿਆ ਗਿਆ ਸੀ। ਨੀਂਹ ਪੱਥਰ ਰੱਖਣ ਤੋਂ ਪਹਿਲਾਂ ਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਗਿਆ ਸੀਗਾ ਕਿ ਪ੍ਰੈਸ ਕਲੱਬ ਜਿਹੜਾ ਅੰਮ੍ਰਿਤਸਰ ਨੂੰ ਅਸੀਂ ਦੇਣਾ ਵਾ।
ਅੰਮ੍ਰਿਤਸਰ ਨੂੰ ਦੇਣ ਵਾਸਤੇ ਪੰਜ ਕਰੋੜ ਰੁਪਈਆ ਉਹਨਾਂ ਨੇ ਪਾਸ ਕਰ ਦਿੱਤਾ ਸੀਗਾ ਕਿ ਪੰਜ ਕਰੋੜ ਰੁਪਈਆ ਅੰਮ੍ਰਿਤਸਰ ਦੀ ਪ੍ਰੈਸ ਕਲੱਬ ਤੇ ਲਾਇਆ ਜਾਵੇਗਾ, ਜਿਹਦੇ ਵਿੱਚ ਸਾਡੇ ਕਮਰਿਆਂ ਦੀ ਪ੍ਰੋਵੀਜ਼ਨ ਵੀ ਹੈ, ਸਵਿਮਿੰਗ ਪੂਲ ਦੀ ਪ੍ਰੋਵੀਜ਼ਨ ਹੈ। ਉਹ ਸਾਰਾ ਮੈਪ ਬਣਿਆ ਹੋਇਆ, ਗਵਰਨਮੈਂਟ ਦੇ ਕੋਲ ਹੈਗਾ, ਪੀ ਡਬਲਯੂ ਡੀ ਦੇ ਕੋਲ ਹੈਗਾ। ਸਵਾ ਦੋ ਕਰੋੜ ਰੁਪਈਆ ਇਹ ਤੇ ਲੱਗ ਚੁੱਕਾ। ਜਦੋਂ ਸਾਨੂੰ ਇਨੀਸ਼ੀਅਲੀ ਹੈਂਡਓਵਰ ਕੀਤਾ ਗਿਆ, ਸਵਾ ਦੋ ਕਰੋੜ ਰੁਪਈਆ ਲੱਗਿਆ ਸੀ, ਪਰ ਬਾਕੀ ਸਾਡਾ ਪੈਸਾ ਜਿਹੜਾ ਵਾ ਉਹ ਸਰਕਾਰ ਕੋਲ ਪਿਆ ਹੋਇਆ ਵਾ।